ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਜੁੱਲੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸੰਘਰਸ਼ੀ ਯੋਧੇ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਹਾਂਜੀ ਪ੍ਰਧਾਨ ਜੀ, ਕਿਹੋ ਜਿਹੀ ਰੈਲੀ ਕੱਢ ਰਹੇ ਹੋ ਤੁਸੀਂ?
ਅੱਜ ਜਿਹੜੀ ਰੈਲੀ ਕੱਢੀ ਜਿਹੜੀ ਟਰੈਕਟਰ ਪਰੇਡ ਮਾਰਚ ਕੀਤਾ ਜਾ ਰਿਹਾ ਵਾ, ਇਹ ਜੋ 13 ਤਰੀਕ ਨੂੰ ਦਿੱਲੀ ਵਿੱਚ ਸੈਂਟਰ ਸਰਕਾਰ ਦੇ ਵਿਰੁੱਧ ਮੋਰਚਾ ਲੱਗ ਰਿਹਾ, ਉਹਦੇ ਸਬੰਧ ਵਿੱਚ ਇਹ ਜਿਹੜੀ ਟਰੈਕਟਰ ਪਰੇਡ ਕੀਤੀ ਜਾ ਰਹੀ ਆ। ਤੇ ਇਹ ਕੀਤਾ ਇਸ ਕਰਕੇ ਜਾ ਰਿਹਾ, ਜੋ ਮੋਦੀ ਨੇ ਵਾਅਦੇ ਕੀਤੇ ਸੀ ਸੰਘਰਸ਼ ਦੇ ਦੌਰਾਨ, ਜਦੋਂ ਸਾਨੂੰ ਦਿੱਲੀ ਤੋਂ ਉਠਾਇਆ ਗਿਆ ਸੀ ਤੇ ਜਿਹੜੇ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਤੇ ਜਿਹੜੀ ਭਾਰਤ ਸਰਕਾਰ ਆ ਪੂਰੀ ਨਹੀਂ ਉਤਰੀ, ਆਪਦੇ ਵਾਅਦੇ ਤੋਂ ਭੱਜ ਰਹੀ ਆ। ਤੇ ਇਸ ਕਰਕੇ ਇਹ ਜਿਹੜਾ ਸਾਰਾ ਪ੍ਰੋਗਰਾਮ ਉਲੀਕਿਆ ਗਿਆ ਵਾ। ਇਹ ਸਾਰੇ ਉੱਤਰੀ ਭਾਰਤ ਦੀਆਂ 86 ਜਥੇਬੰਦੀਆਂ ਜੋ ਇਹ ਮੋਰਚਾ ਲਾਉਣ ਜਾ ਰਹੀਆਂ ਬਹੁਤ ਵੱਡੇ ਪੱਧਰ ਤੇ, ਅੱਗੇ ਨਾਲੋਂ ਵੀ ਬਹੁਤ ਜਿਹੜਾ ਮੋਰਚਾ ਵੱਡੇ ਪੱਧਰ ਤੇ ਲੱਗ ਰਿਹਾ ਵਾ। ਇਹ ਮੋਦੀ ਨੂੰ ਦੱਸ ਦਿਆਂਗੇ ਬਈ ਕਿੱਦਾਂ ਗੱਲਬਾਤ ਕਰਕੇ ਭੱਜੀਦਾ ਵਾ। ਇਹ ਸਾਰਾ ਕੁਝ ਇਹਨੂੰ ਦੱਸਣ ਵਾਸਤੇ ਜਾ ਰਹੇ ਹਾਂ ਦਿੱਲੀ ਨੂੰ, ਵਹੀਰਾਂ ਘੱਤ ਰਹੀਆਂ ਸੰਗਤਾਂ, ਉਹਦੇ ਸੰਬੰਧ ਵਿੱਚ ਇਹ ਸਾਰਾ ਅੱਜ ਦਾ ਪ੍ਰੋਗਰਾਮ ਉਲੀਕਿਆ ਗਿਆ।